ਬਸ ਇੱਕ ਆਹ ਵਾਲੀ ਚੀਜ਼ ਨਾ ਤੁਸੀਂ ਪਿੱਪਲ ਦੇ ਉੱਤੇ ਪਾ ਦਿਓ, ਜਿੰਨਾ ਮਰਜ਼ੀ ਭਾਰੇ ਤੋਂ ਭਾਰਾ ਬੂਟਾ ਹੋਵੇ। ਤੇ ਆਹ ਦੇਖੋ ਜੀ, ਮਿੰਟਾਂ 'ਚ ਇਹਨੇ ਇਸ ਤਰ੍ਹਾਂ ਗਲ ਕੇ ਤੇ ਆਹ ਦੇਖੋ, ਜੜ੍ਹਾਂ ਜਿੱਥੇ ਮਰਜ਼ੀ ਦੀ ਧਰਤੀ ਦੀ ਹੋਵੇ, ਮਿੰਟਾਂ 'ਚ ਨਿਕਲ ਜਾਣਾ ਗਲ ਕੇ ਬਾਹਰ। ਆਹ ਤੁਸੀਂ ਦੇਖ ਸਕਦੇ ਹੋ, ਕੋਠੇ ਉੱਤੇ ਜ਼ਿਆਦਾਤਰ ਨਾ ਆਪਾਂ ਦੇਖਦੇ ਹਾਂ ਕਿ ਜਿਹੜੀ ਟੈਂਕੀਆਂ ਵਗੈਰਾ ਰੱਖੀਆਂ ਹੁੰਦੀਆਂ ਨਾ, ਉਹਦੇ ਸਾਈਡਾਂ 'ਤੇ ਜਾਂ ਉਹਦੇ ਉੱਤੇ ਤਾਂ ਪੀਪਲ ਵਗੈਰਾ ਕਾਫੀ ਜ਼ਿਆਦਾ ਉੱਗੇ ਹੁੰਦੇ ਆ, ਹੈ ਨਾ। ਜਿੱਥੇ ਅੜਾ ਵਗੈਰਾ ਹੋਵੇ, ਉੱਥੇ ਵੀ ਪੀਪਲ ਬਹੁਤ ਜ਼ਿਆਦਾ ਉੱਗੇ ਹੁੰਦੇ ਆ। ਤੇ ਅੱਜ ਤੁਹਾਡੇ ਨਾਲ ਆਪਾਂ ਇਹੀ ਵੀਡੀਓ ਸ਼ੇਅਰ ਕਰਨ ਲੱਗੇ, ਕਦੇ ਵੀ ਮੁੜ ਕੇ ਤੁਹਾਡੇ ਘਰ 'ਚ ਜਾਂ ਕੰਧਾਂ ਜਾਂ ਦੀਵਾਰਾਂ 'ਚ ਕਦੇ ਵੀ ਪੀਪਲ ਨਹੀਂ ਉੱਗੂਗੇ। ਆਹ ਤੁਸੀਂ ਦੇਖ ਸਕਦੇ ਹੋ ਚਾਰੇ ਬੰਨੇ। ਇੱਥੇ ਤਾਂ ਪੀਪਲਾਂ ਨੂੰ ਮੈਂ ਨਾ ਪੱਟਦੀ ਪਈ ਹੱਥ ਨਾਲ, ਜਿੰਨੇ ਕੁ ਪੱਟ ਹੁੰਦੇ ਪੱਟ ਹੋ ਜਾਣੇ ਆ। ਜੇ ਦੇਖੋ ਜੀ, ਜੜ੍ਹਾਂ ਮਾੜੀ ਜਿਹੀ ਵੀ ਰਹਿ ਜਾਣੀ ਨਾ ਕੋਨੇ ਦੇ ਵਿੱਚ, ਉੱਥੋਂ ਦੁਬਾਰਾ ਫੇਰ ਪਿੱਪਲ ਉੱਗ ਜਾਣੇ, ਹੈ ਨਾ। ਤੇ ਟਾਈਲਾਂ ਵਗੈਰਾ ਆਪਾਂ ਜਿੰਨੀਆਂ ਰੱਖੀਆਂ ਹੋਈਆਂ ਤੇ ਸਾਈਡਾਂ 'ਤੇ ਬਹੁਤ ਜ਼ਿਆਦਾ ਪੀਪਲ ਉੱਗੇ ਹੋਏ ਆ। ਤੇ ਆਹ ਲਓ ਜੀ, ਆਪਾਂ ਇੱਧਰਲੇ ਬੰਨੇ ਵੀ ਪੱਟ ਲਏ ਤੇ ਪੱਟ ਵੀ ਨਹੀਂ ਹੁੰਦੇ ਸਵਾਰ ਕੇ, ਥੋੜ੍ਹੀ ਥੋੜ੍ਹੀ ਜੜ੍ਹਾਂ ਇਹਦੇ ਵਿੱਚ ਹੀ ਰਹਿ ਜਾਂਦੀਆਂ ਏ। ਤੇ ਇੱਥੇ ਮੈਂ ਲੋਹੇ ਦੇ ਡੰਡਾ ਜਿਹਾ ਚੱਕ ਲਿਆ ਸੀ, ਮੈਂ ਕਿਹਾ ਐਵੇਂ ਟਾਈਲਾਂ ਪਈਆਂ, ਕੋਈ ਜਾਨਵਰ ਵਗੈਰਾ ਨਾ ਵਿੱਚੇ ਨਿਕਲੇ, ਹੈ ਨਾ, ਡਰ ਵੀ ਲੱਗਦਾ ਹੀ ਹੈ, ਬਰਸਾਤਾਂ ਦੇ ਦਿਨ ਹੈ। ਤੇ ਜੜ੍ਹ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਪੱਕੀ ਹੋਈ ਪਈ ਹੈ। ਤੇ ਬਸ ਇੱਧਰ ਮੈਂ ਕਿਹਾ ਤੁਹਾਨੂੰ ਸਵਾਰ ਕੇ ਦੱਸ ਦਿੰਦੇ ਜੜ੍ਹਾਂ ਕਿੱਥੇ ਤੱਕ ਪਈਆਂ ਹੋਈਆਂ। ਦੇਖੋ, ਉਹ ਵਿੱਚ ਤੱਕ ਜੜ੍ਹਾਂ, ਉਹ ਪਰੇ ਤੱਕ ਜੜ੍ਹ ਜਾਂਦੀ ਹੈ, ਇੰਨੇ ਹੀ ਪੀਪਲ ਦੇ ਬੂਟੇ ਉੱਥੇ ਫੇਰ ਉੱਗ ਜਾਣੇ ਆ। ਕੋਈ ਫਾਇਦਾ ਨਹੀਂ ਇਹਨੂੰ ਜਿੰਨਾ ਮਰਜ਼ੀ ਪੱਟ ਲਓ। ਤੇ ਇਹਦੀ ਜੜ੍ਹ ਇੰਨੀ ਜ਼ਿਆਦਾ ਅੰਦਰ ਕੋਠੇ ਤੱਕ ਚੱਲ ਜਾਂਦੀ ਵੀ ਤੁਹਾਡੇ ਕੋਠੇ ਵਗੈਰਾ ਜਿਹੜੇ ਹੁੰਦੇ ਉਹ ਚੋਣੇ ਸ਼ੁਰੂ ਹੋ ਜਾਂਦੇ ਆ, ਹੈ ਨਾ। ਆਹ ਦੇਖੋ, ਜੜ੍ਹ ਕਿੰਨੀ ਜ਼ਿਆਦਾ ਪੱਕੀ ਹੈ। ਚਲੋ ਆਪਾਂ ਪਹਿਲਾਂ ਇਹਨੂੰ ਪੱਟਦੇ ਹਾਂ, ਫਿਰ ਦੱਸਦੇ ਆਪਾਂ ਕਿਹੜੀ ਚੀਜ਼ ਇੱਦਾਂ ਦੀ ਇਸਤੇਮਾਲ ਕਰੀਏ ਇਹਨਾਂ ਵਿੱਚ ਕਿ ਮੁੜ ਕੇ ਤੁਹਾਡੇ ਕੋਠੇ ਦੇ ਉੱਤੇ ਤਾਂ ਬੂਟੇ, ਪਿੱਪਲ ਦੇ ਬੂਟਾ ਜਾਂ ਕੋਈ ਹੋਰ ਬੂਟਾ ਉੱਗਣ ਦਾ ਨਾਂ ਹੀ ਨਹੀਂ ਲੈਣਾ ਹੈਗਾ। ਲੋ ਜੀ, ਜਿੱਥੇ ਵੀ ਆਪਾਂ ਨਾ ਪਿੱਪਲ ਦਾ ਜਾਂ ਕੋਈ ਹੋਰ ਬੂਟਾ ਪੱਟਿਆ ਨਾ, ਉੱਥੇ ਆਪਾਂ ਹਾਰਪਿਕ ਪਾਉਣਾ। ਹਾਰਪਿਕ ਥੋੜ੍ਹਾ ਜਿਹਾ ਜ਼ਿਆਦਾ ਪਾਉਣਾ। ਇਹਦੀਆਂ ਜਿਹੜੀਆਂ ਜੜ੍ਹਾਂ ਨਾ, ਤੁਹਾਨੂੰ ਮੈਂ ਬਾਅਦ ਵਿੱਚ ਦੱਸਦੀ ਹਾਂ, ਅੰਦਰ ਤੱਕ ਜੜ੍ਹਾਂ ਚੱਲ ਗਈਆਂ ਸੀ, ਆਹ ਦੇਖ ਸਕਦੇ ਹੋ ਤੁਸੀਂ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਭਰ ਦਿੱਤੇ ਤੇ ਹਾਰਪਿਕ ਦੂਜੇ ਬੰਨੇ ਵੀ ਸਾਰੇ ਆਪਾਂ ਹਾਰਪਿਕ ਪਾ ਦੇਵਾਂਗੇ। ਤੇ ਹਾਰਪਿਕ ਪਾਉਂਦੇ ਸਾਰ ਹੀ ਤੁਸੀਂ ਰਿਜ਼ਲਟ ਦੇਖ ਕੇ ਖੁਦ ਹੈਰਾਨ ਹੋ ਜਾਓਗੇ। ਹਫਤੇ ਦੇ ਵਿੱਚ ਤੁਸੀਂ ਚਾਰ ਵਾਰੀ ਇਹ ਕਰਨਾ ਹੈ ਹਾਰਪਿਕ। ਜਿੱਥੇ ਬੂਟਾ ਤੁਹਾਡੇ ਉੱਗਿਆ ਸੀ ਨਾ ਇੱਕ ਵਾਰੀ, ਉੱਥੇ ਚਾਰ ਵਾਰੀ ਹਾਰਪਿਕ ਪਾਉਣਾ ਹਫਤੇ ਦੇ ਵਿੱਚ, ਯਾਦ ਰੱਖਿਓ। ਆਹ ਦੇਖ ਸਕਦੇ ਹੋ, ਇਹ ਇੰਨੀ ਜ਼ਿਆਦਾ ਝੱਗ ਹੋ ਜਾਣੀ, ਜਿੰਨੀਆਂ ਵੀ ਆਲੇ ਦੁਆਲੇ ਜਿੰਨੀਆਂ ਵੀ ਜੜ੍ਹਾਂ ਹੋਣੀਆਂ ਨੇ, ਸਾਰੀਆਂ ਤੁਹਾਡੇ ਸਾਹਮਣੇ ਸੜ ਕੇ ਸੁਆਹ ਹੋ ਜਾਣੀਆਂ ਏ। ਤੇ ਲੋ ਜੀ, ਆਪਾਂ ਇਹਨੂੰ ਛੱਡ ਦੇਣਾ ਥੋੜ੍ਹੇ ਟਾਈਮ ਵਾਸਤੇ। ਤੇ ਮੈਂ ਫਿਰ ਜਿਹੜੇ ਆ ਡਰੰਮੀ ਸੀਗੀ ਦੇ ਆਲੇ ਦੁਆਲੇ ਵੀ ਦੇਖਦੀ ਪਈ ਸੀ, ਉੱਧਰ ਵੀ ਕੋਈ ਪਿੱਪਲ ਨਹੀਂ ਉੱਗਿਆ ਹੋਇਆ ਸੀਗਾ। ਅਜਮਾਇਆ ਹੋਇਆ ਤਰੀਕਾ ਹੈ, ਇੱਥੇ ਪੀਪਲ ਪੀਪਲ ਹੀ ਉੱਗੇ ਹੁੰਦੇ ਛੋਟੇ ਛੋਟੇ, ਹੁਣ ਬਿਲਕੁਲ ਵੀ ਪੀਪਲ ਨਹੀਂ ਉੱਗੇ। ਆਹ ਦੇਖੋ, ਆਹ ਪੀਪਲ ਜਿਹੜੇ ਉੱਗੇ ਆ, ਇਹ ਤੁਹਾਨੂੰ ਦੱਸਣ ਵਾਸਤੇ ਮੈਂ ਰੱਖੇ ਆ। ਤੇ ਆਪਾਂ ਇਹਨੂੰ ਜਿੱਦਾਂ ਪੱਟੀਆ, ਉਹ ਜੜ੍ਹਾਂ ਵਿੱਚ ਰਹਿ ਜਾਂਦੀ ਨੇ ਛੋਟੇ, ਤੁਸੀਂ ਪੱਟ ਹੀ ਨਹੀਂ ਸਕਦੇ ਛੋਟੇ ਪੀਪਲ ਦੀਆਂ ਜੜ੍ਹਾਂ ਨੂੰ। ਤੇ ਲਓ ਜੀ, ਇੱਥੇ ਵੀ ਹਾਰਪਿਕ, ਜ਼ਿਆਦਾ ਹਾਰਪਿਕ ਪਾਉਣਾ, ਜਿਹੜੀ ਆਪਾਂ ਨੀਹਾਂ ਦੇ ਵਿੱਚ ਪਾਉਣਾ, ਉਹ ਜ਼ਿਆਦਾ ਹਾਰਪਿਕ ਪਾ ਕੇ ਡੰਡੇ ਦੇ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਰੱਖ ਦੇਣਾ। ਆਹ ਦੇਖ ਸਕਦੇ ਤੁਸੀਂ ਕਿੰਨੇ ਨਾਲ ਦੇ ਇੱਧਰ ਘਾਹ ਵਗੈਰਾ ਉੱਗਿਆ। ਇੱਧਰ ਮੈਂ ਕਦੀ ਹਾਰਪਿਕ ਨਹੀਂ ਪਾਇਆ, ਸਿਰਫ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਵਾਸਤੇ ਇਹਨੂੰ ਇੱਦਾਂ ਆਪਾਂ ਰੱਖਿਆ। ਪਹਿਲਾਂ ਇੱਕ ਬੰਨੇ ਹਾਰਪਿਕ ਪਾ ਕੇ ਮੈਂ ਨਾ ਦੇਖਿਆ ਵੀ ਇਹ ਤਰੀਕਾ ਵਾਕਈ ਕੰਮ ਕਰਦਾ ਹੈ। ਆਹ ਦੇਖੋ, ਤੁਹਾਡੇ ਸਾਹਮਣੇ ਜਿਹੜੇ ਨਹੀਂ ਵੀ ਪੱਟ ਹੁੰਦੀ ਨੇ ਜੜ੍ਹਾਂ, ਦੇਖੋ ਹੁਣ ਮਿੰਟਾਂ ਸਕਿੰਟਾਂ ਦੇ ਵਿੱਚ ਛੋਟੀ ਛੋਟੀ ਜੜ੍ਹਾਂ ਵੀ ਕਿੱਦਾਂ ਪੱਟ ਹੋ ਜਾਣੀ ਹੈ, ਤੁਸੀਂ ਦੇਖ ਸਕਦੇ। ਆਹ ਦੇਖੋ, ਜੜ੍ਹਾਂ ਨਿਕਲ ਗਈਆਂ ਨਾ ਮਿੰਟਾਂ ਸਕਿੰਟਾਂ ਦੇ ਵਿੱਚ। ਸੋ ਕਮਾਲ ਦਾ ਤਰੀਕਾ ਏ। ਤੇ ਇੱਥੇ ਤਾਂ ਆਹ ਕੈਮੀਕਲ, ਜਿਨ੍ਹਾਂ ਨੂੰ ਇਨਫੈਕਸ਼ਨ ਵਗੈਰਾ ਹੋ ਜਾਂਦਾ, ਆਹ ਦੇਖੋ, ਆਹ ਬੂਟੇ ਦੇ ਉੱਤੇ ਮੈਂ ਕੈਮੀਕਲ ਪਾਇਆ ਤੇ ਦੇਖੋ ਥੋੜ੍ਹੇ ਦੇਰ ਬਾਅਦ ਬੂਟਾ ਕਿੱਦਾਂ ਸੜ ਜਾਣਾ ਹੈ ਸਾਰਾ। ਆਹ ਦੇਖ ਸਕਦੇ ਹੋ ਤੁਸੀਂ। ਤੇ ਵੀ ਬਹੁਤ ਆਸਾਨੀ ਨਾਲ ਪੱਟ ਹੋ ਗਿਆ ਸੀਗਾ ਬੂਟਾ।
ਤੇ ਕੀੜੀਆਂ ਵਗੈਰਾ ਕਿੰਨੀਆਂ ਇੱਧਰੋਂ ਨਿਕਲੀਆਂ। ਦੇਖੋ, ਫਿਰ ਝਾੜੂ ਲਾ ਕੇ ਆਪਾਂ ਤੁਹਾਨੂੰ ਸਾਫ਼ ਕਰਕੇ ਵੀ, ਜਿਹੜੀ ਪਹਿਲੇ ਬੰਨੇ ਮੈਂ ਪਾਏ ਸੀਗੇ, ਉਹ ਤੁਹਾਨੂੰ ਝਾੜੂ ਲਾ ਕੇ ਸਾਫ਼ ਕਰਕੇ ਦੱਸਦੀ ਪਈ ਹਾਂ। ਬਿਲਕੁਲ ਵੀ ਦੇਖ ਸਕਦੇ ਤੁਸੀਂ, ਬਿਲਕੁਲ ਵੀ ਜੜ੍ਹਾਂ ਨਹੀਂ ਰਹੀਆਂ ਵਿੱਚ, ਜੜ੍ਹਾਂ ਸਾਰੀਆਂ ਗਲ ਗਈਆਂ ਦੇਖੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਂਦੀ ਹੈ, ਟਿਪਸ ਵਧੀਆ ਲੱਗਦਾ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਆ ਦੂਜੇ ਬੰਨੇ ਜਿੱਧਰ ਆਪਾਂ ਪਾਏ ਸੀਗਾ ਨਾ, ਉਹ ਤੁਹਾਨੂੰ ਲਾਸਟ ਵਿੱਚ ਪਾ ਕੇ, ਉਹ ਦੇਖੋ, ਬਿਲਕੁਲ ਜੜ੍ਹਾਂ ਵਗੈਰਾ, ਬਿਲਕੁਲ ਪੱਤੇ ਗਲ ਗਏ ਆ। ਗਲ ਕੇ ਦੇਖੋ ਕਿੱਦਾਂ ਨਿਕਲੇ ਆ, ਇਹਦੇ ਜੜ੍ਹਾਂ ਬਿਲਕੁਲ ਵਿੱਚ ਨਹੀਂ ਹੈਗੇ।
ਹੋ ਗਿਆ ਨਾ।
ਸਗੋਂ ਇਹ ਤਾਂ ਪਿੱਪਲ ਨਾ ਜੇ ਦੀਵਾਰਾਂ ਵਿੱਚ ਉੱਗ ਜਾਵੇ, ਹਨਾ, ਦੀਵਾਰਾਂ ਦੀ ਦੀਵਾਰਾਂ ਪਾੜ ਦਿੰਦਾ, ਟੈਂਕੀ ਦੀ ਟੈਂਕੀਆਂ ਪਿੱਪਲ ਪਾੜ ਦਿੰਦਾ। ਸੋ ਕੇਅਰਫੁਲੀ ਦੇਖ ਸਕਦੇ ਹੋ ਤੁਸੀਂ, ਆਹ ਨੀਹਾਂ ਵੀ ਕਿੱਦਾਂ ਨਾ ਖੋਖਲੀਆਂ ਕਰ ਦਿੱਤੀਆਂ, ਇਹਦੇ ਵਿੱਚ ਵੀ ਸੀਮੈਂਟ ਪਾਉਣਾ ਪੈਣਾ, ਹਨਾ।
ਦੇਖੋ ਆਪਣੇ ਘਰ ਦੇ ਵਿੱਚ।
ਦੇਖੋ, ਆ ਕਿੰਨੀ ਡੂੰਘੀ ਇਹਦੀ ਜੜ੍ਹ ਚੱਲ ਗਈ ਸੀ, ਉਹ ਦੇਖੋ। ਤੇ ਆਪਾਂ ਹੁਣ ਇੱਥੇ ਸੀਮੈਂਟ ਪਾਵਾਂਗੇ। ਇਹ ਸਾਰੀ ਪੱਟ ਹੋ ਗਿਆ ਬਿਲਕੁਲ ਵੀ, ਉਹ ਪਾ ਕੇ, ਹਾਰਪਿਕ ਪਾ ਕੇ। ਇੱਧਰਲੀ ਸਾਈਡ ਤੇ ਆ ਦੂਜੀ ਸਾਈਡ। ਇੱਕ ਤਾਂ ਜਿਹੜਾ ਘਾਹ ਜਿਹਾ ਜੰਮਣਾ ਸ਼ੁਰੂ ਹੋ ਜਾਂਦਾ ਨਾ, ਦੇਖੋ, ਆਹ ਇਹਦੀਆਂ ਸਾਰੀਆਂ ਜੜ੍ਹਾਂ ਆ, ਦੇਖੋ, ਇਹ ਤਾਂ ਉੱਦੀ ਲੱਥ ਜਾਣੀਆਂ ਆ, ਹਾਰਪਿਕ ਪਾ ਤਾ ਸੀ। ਆਹ ਦੇਖੋ, ਆਹ ਵੀ ਜੜ੍ਹਾਂ ਜਿਹੜੀਆਂ ਹੈਗੀਆਂ ਨਾ, ਇਹ ਵੀ ਸਾਰੀਆਂ ਸੁੱਕ ਗਈਆਂ। ਆਹ ਦੇਖੋ। ਚੰਗਾ ਜੀ, ਹੁਣ ਮੈਂ ਆਪਣੀ ਵੀਡੀਓ ਇੱਥੇ ਸਮਾਪਤ ਕਰਦੀ। ਵੀਡੀਓ ਵਧੀਆ ਲੱਗੀ ਹੈ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਆਹ ਤੁਸੀਂ ਦੇਖ ਸਕਦੇ ਹੋ, ਜੇਕਰ ਤੁਹਾਡੇ ਵੀ ਘਰਾਂ ਦੇ ਵਿੱਚ ਇਸ ਤਰ੍ਹਾਂ ਪੀਪਲ ਵਗੈਰਾ ਉੱਗੇ ਹੋਏ ਆ ਨਾ, ਆਹ ਦੇਖੋ, ਮੈਂ ਤੁਹਾਨੂੰ ਟਿਪਸ ਤੁਹਾਨੂੰ ਦੱਸੀ ਆ ਨਾ, ਇਹਦੇ ਨਾਲ ਤੁਸੀਂ ਬਿਲਕੁਲ ਵੀ ਜਿੰਨੇ ਪੀਪਲ ਵਗੈਰਾ ਜਾਂ ਕੋਈ ਵੀ ਬੂਟਾ ਉੱਗਦਾ, ਤੁਸੀਂ ਉਹ ਬਿਲਕੁਲ ਨਾ ਜੜ੍ਹਾਂ ਦੇ ਵਿੱਚੋਂ ਉਖਾੜ ਸਕਦੇ ਹੋ। ਚੰਗਾ ਜੀ, ਹੁਣ ਮੈਂ ਆਪਣੀ ਵੀਡੀਓ ਇੱਥੇ ਸਮਾਪਤ ਕਰਦੀ ਹਾਂ। ਚੰਗਾ ਜੀ, ਹੱਸਦੇ ਵਸਦੇ ਰਹੋ, ਰੱਬ ਰਾਖਾ।